ਲੰਘੇ ਦਿਨਾਂ ਦੇ ਵਿੱਚ ਇੱਕ ਹੁਕਮ ਜਾਰੀ ਹੋਇਆ, ਜਿਸ ਆਧਾਰ ਦੇ ਉੱਤੇ ਇੱਕ ਪੁਰਾਣਾ ਮੈਮੋਰੈਂਡਮ ਜਿਹੜਾ ਹੈ ਉਸ ਨੂੰ ਅਬੋਲਿਸ਼ ਕਰ ਦਿੱਤਾ ਗਿਆ, ਜਿਹੜਾ 1966 ਦੇ ਵਿੱਚ ਕਾਂਗਰਸ ਦੀ ਸਰਕਾਰ ਦੇ ਵੱਲੋਂ ਲਿਆਂਦਾ ਗਿਆ ਸੀ, ਜਿਸ ਦੇ ਆਧਾਰ ਦੇ ਉੱਤੇ ਜਿਹੜੇ ਸਰਕਾਰੀ ਮੁਲਾਜ਼ਮ ਸੀ ਉਹ RSS ਦੀਆਂ ਗਤੀਵਿਧੀਆਂ ਦੇ ਵਿੱਚ ਨਹੀਂ ਜਾ ਸਕਣਗੇ, ਉਹਨਾਂ ਦੇ ਪ੍ਰੋਗਰਾਮਾਂ ਤੋਂ ਬੈਨ ਕਰ ਦਿੱਤਾ ਗਿਆ ਸੀ ਸਰਕਾਰੀ ਮੁਲਾਜ਼ਮਾਂ ਨੂੰ, ਉਸ ਨੂੰ ਅਬੋਲਿਸ਼ ਕਰ ਦਿੱਤਾ ਗਿਆ, ਉਹ ਬੈਨ ਹਟਾ ਦਿੱਤਾ ਗਿਆ। ਜਿਸ ਤੋਂ ਬਾਅਦ ਅਚਾਨਕ ਚਰਚਾ ਛਿੜ ਗਈ ਕਿ ਇਸ ਤਰ੍ਹਾਂ ਕੀਤਾ ਕਿਉਂ ਗਿਆ ਆ, ਕਿਉਂਕਿ ਇਹਦੇ ਐਡਵਰਸ ਇਫੈਕਟਸ ਹੋ ਸਕਦੇ ਨੇ, ਖਾਸ ਕਰਕੇ ਦੇਸ਼ ਦੇ ਲੋਕਾਂ ਦੇ ਉੱਤੇ, ਘੱਟ ਗਿਣਤੀਆਂ ਦੇ ਉੱਤੇ ਜ਼ਿਆਦਾਤਰ। ਪਰ ਇਦਾਂ ਕੀਤਾ ਕਿਉਂ ਗਿਆ? ਦਰਅਸਲ ਇਸ ਮਾਮਲੇ ਦੇ ਉੱਤੇ ਇੱਕ ਨੈਰੇਟਿਵ ਸਾਹਮਣੇ ਆ ਰਿਹਾ, ਜਿਸ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਇਹ RSS ਨੂੰ ਖੁਸ਼ ਕਰਨ ਦੇ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੱਕ ਪੈਂਤੜਾ ਸੀ ਜਿਹੜਾ ਅਮਲ ਦੇ ਵਿੱਚ ਲਿਆਂਦਾ ਗਿਆ। ਪਰ ਇਸ ਤਰ੍ਹਾਂ ਕਿਉਂ ਕਿਹਾ ਜਾ ਰਿਹਾ? ਦਰਅਸਲ ਜਦੋਂ ਲੋਕ ਸਭਾ ਚੋਣਾਂ ਲੰਘ ਕੇ ਗਈਆਂ ਨੇ ਤੇ ਇਹਨਾਂ ਚੋਣਾਂ ਦੇ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ bjp ਜਿਹੜੀ ਸਰਕਾਰ ਹੈ ਉਹ ਬੜੀ ਘੱਟ ਵੋਟਾਂ ਦੇ ਨਾਲ ਜਿੱਤ ਸਕੀ ਹੈ। NDA ਦੇ ਨਾਲ ਹੋਣ ਕਾਰਨ ਇਹ ਜਿੱਤ ਹਾਸਲ ਹੋ ਸਕੀ ਹੈ, ਪਰ ਬਹੁਤ ਹੀ ਜ਼ਿਆਦਾ ਘੱਟ ਮਾਰਜਨ ਰਹਿ ਗਿਆ ਸੀਗਾ, ਬਹੁਤ ਘੱਟ ਫਰਕ ਰਹਿ ਗਿਆ ਸੀ, ਜਿਹੜਾ ਵਾਰ-ਵਾਰ ਪ੍ਰਚਾਰਿਆ ਜਾ ਰਿਹਾ ਸੀ ਕਿ ਇਸ ਸਾਲ 400 ਪਾਰ, ਉਹ 400 300 ਵੀ ਨਹੀਂ ਪਹੁੰਚ ਸਕਿਆ। ਖੈਰ, ਦੂਜੇ ਪਾਸੇ ਜੇ ਗੱਲ ਕਰੀਏ ਇਸ ਮਾਮਲੇ ਦੇ ਉੱਤੇ ਤਾਂ ਇਹ ਨੈਰੇਟਿਵ ਕਹਿੰਦਾ ਆ ਕਿ ਇਸੇ ਵਾਸਤੇ ਕਿਉਂਕਿ ਜਦੋਂ ਇਹ ਅੰਕੜੇ ਸਾਹਮਣੇ ਆਏ, ਜਦੋਂ ਕੇਂਦਰ ਦੇ ਵਿੱਚ bjp ਦੀ ਸਰਕਾਰ ਬਣੀ ਔਰ ਜਿਸ ਅਵਸਥਾ, ਜਿਨ੍ਹਾਂ ਹਾਲਾਤਾਂ ਦੇ ਮੱਦੇਨਜ਼ਰ ਬਣੀ, ਉਸ ਤੋਂ ਬਾਅਦ ਸੂਤਰਾਂ ਮੁਤਾਬਕ RSS ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਸੀਨੀਅਰ ਲੀਡਰਸ਼ਿਪ ਨੂੰ ਝਾੜ ਪਾਈ ਔਰ ਸੂਤਰਾਂ ਮੁਤਾਬਕ ਹੀ ਇਹ ਜਿਹੜਾ ਫੈਸਲਾ ਲਿਆ ਗਿਆ RSS ਵਾਲਾ, ਇਹ RSS ਨੂੰ ਖੁਸ਼ ਕਰਨ ਦੇ ਵਾਸਤੇ ਇਹ ਬੈਨ ਹਟਾਇਆ ਗਿਆ, ਖੁਸ਼ ਕਰਨ ਵਾਸਤੇ ਇਹ ਫੈਸਲਾ ਲਿਆ ਗਿਆ ਆ। ਹੁਣ ਇਸ ਦੇ ਵਿੱਚ ਸੱਚਾਈ ਕਿੰਨੀ ਹੈ ਇਹ ਅੰਦਰੂਨ ਸੂਤਰ ਦੱਸ ਸਕਦੇ ਨੇ ਜਾਂ ਫਿਰ ਇਹ ਆਪ ਪ੍ਰਧਾਨ ਮੰਤਰੀ ਜਾਣਦੇ ਹੋ ਸਕਦੇ ਨੇ, ਪਰ ਇਹ ਜ਼ਰੂਰ ਗੱਲ ਕਹਿ ਦਿੱਤੀ ਗਈ ਹੈ ਕਿ ਇਹ RSS ਨੂੰ ਖੁਸ਼ ਕਰਨ ਦੇ ਵਾਸਤੇ ਇੱਕ ਫੈਸਲਾ ਲਿਆ ਗਿਆ ਜਿਹਨੇ 58 ਸਾਲ ਪੁਰਾਣੇ ਇਸ ਮਾਮਲੇ ਦੇ ਉੱਤੋਂ ਬੈਨ ਹਟਾ ਦਿੱਤਾ। ਹਾਲਾਂਕਿ ਜ਼ਰੂਰ 1966 ਦੀ ਗੱਲ ਕਹੀ ਜਾਂਦੀ ਪਈ ਹੈ, ਪਰ ਇਸ ਦੇ ਬਾਵਜੂਦ ਬੜੀਆਂ ਗੱਲਾਂ ਉੱਭਰ ਕੇ ਸਾਹਮਣੇ ਆਈਆਂ। ਇਸ ਦੇ ਵਿੱਚ ਬਹੁਤ ਵਾਰ ਇਹ ਬੈਨ ਪਹਿਲਾਂ ਵੀ ਹਟਿਆ ਸੀ, ਪਰ ਦੁਬਾਰਾ ਉਹਨੂੰ ਲਾਗੂ ਕਰ ਦਿੱਤਾ ਗਿਆ ਸੀ। ਪਰ ਹੁਣ ਦੁਬਾਰਾ bjp ਦੇ ਇਸ ਤੀਸਰੇ ਸੈਸ਼ਨ ਦੌਰਾਨ ਇਹ ਵੱਡਾ ਫੈਸਲਾ ਸ਼ੁਰੂਆਤੀ ਫੇਜ਼ ਦੇ ਵਿੱਚ ਹੀ ਲੈ ਲਿਆ ਗਿਆ। ਹੁਣ ਇਸ ਦੇ ਨਾਲ ਪ੍ਰੋਬਲਮਸ ਕਿਸ ਤਰ੍ਹਾਂ ਦੀਆਂ ਆ ਸਕਦੀਆਂ ਨੇ, ਪਹਿਲਾਂ ਵੀ ਡਿਟੇਲ ਦੇ ਵਿੱਚ ਡਿਸਕਸ ਕੀਤਾ ਜਾ ਚੁੱਕਿਆ, ਪਰ ਇੱਥੇ ਜਦੋਂ ਸਰਕਾਰੀ ਤੰਤਰ RSS ਦੇ ਸਿੱਧੇ ਲਿੰਕ ਦੇ ਵਿੱਚ ਆਵੇਗਾ ਤੇ ਜ਼ਾਹਿਰਤਨ ਜਦੋਂ RSS ਐਡੀ ਵੱਡੀ ਔਰ ਐਡੀ ਸਟਰੋਂਗ ਜਥੇਬੰਦੀ ਮੰਨੀ ਜਾਂਦੀ ਹੈ, ਜਿਹਦੇ ਸਰਕਾਰੀ ਦਰਬਾਰੇ ਜਾਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹਦਾ ਐਡਾ ਖਾਸਾ ਤਗੜਾ ਰਸੂਖ ਹੈ, ਜਾਂ ਇੱਥੋਂ ਤੱਕ ਜਦੋਂ ਜਿਹਨੂੰ ਕਿਹਾ ਜਾਂਦਾ ਹੈ ਕਿ ਕੇਂਦਰ ਨੂੰ ਚਲਾਉਣ ਵਾਲੀ RSS ਹੈ, ਤੇ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਕੋਈ ਸਰਕਾਰੀ ਮੁਲਾਜ਼ਮ RSS ਦੇ ਨਾਲ ਜੁੜੇਗਾ ਤਾਂ ਉਹ ਜ਼ਾਹਿਰਤਨ ਉਹ ਤੋਂ ਫਾਇਦਾ ਵੀ ਚਾਹਵੇਗਾ। ਉੱਥੇ ਆ ਕੇ ਕਨੈਕਸ਼ਨਸ ਬਣਨਗੇ, ਉੱਥੇ ਆ ਕੇ ਟਰਾਂਜ਼ੈਕਸ਼ਨਸ ਹੋਣਗੀਆਂ। ਇੱਥੇ ਟਰਾਂਜ਼ੈਕਸ਼ਨਸ ਦਾ ਮਤਲਬ ਮੋਨਿਟਰੀ ਨਹੀਂ ਹੋ ਸਕਦਾ, ਹੋ ਸਕਦਾ ਮੋਨਿਟਰੀ ਵੀ ਹੋਣ, ਪਰ ਨਿਰੋਲ ਮੋਨਿਟਰੀ ਜਿਹੜਾ ਕਹਿਣਾ ਉਹ ਸੰਭਵ ਨਹੀਂ ਹੋਵੇਗਾ, ਕਿਉਂਕਿ ਟ੍ਰਾਂਜੈਕਸ਼ਨਸ ਬਹੁਤ ਕਿਸਮ ਦੀਆਂ ਹੁੰਦੀਆਂ ਔਰ ਸਪੈਸ਼ਲੀ ਸਰਕਾਰੀ ਅਤੇ ਸਿਆਸੀ ਤੰਤਰ ਦੇ ਵਿੱਚ ਬੜੀਆਂ ਕਿਸਮ ਦੀਆਂ ਟ੍ਰਾਂਜੈਕਸ਼ਨਸ ਅਮਲ ਦੇ ਵਿੱਚ ਆਉਂਦੀਆਂ ਨੇ। ਹੋ ਸਕਦਾ ਹੈ ਕਿ ਕੁਝ ਟ੍ਰਾਂਜੈਕਸ਼ਨਸ ਵੀ ਅਮਲ ਦੇ ਵਿੱਚ ਆਉਣ ਜਿਸ ਨਾਲ ਵੱਡੇ ਪੱਧਰ ਦੇ ਉੱਤੇ ਪ੍ਰੋਬਲਮਸ ਕ੍ਰੀਏਟ ਹੋ ਸਕਦੀਆਂ, ਖਾਸ ਕਰਕੇ ਘੱਟ ਗਿਣਤੀਆਂ ਵਾਸਤੇ। ਹੁਣ ਘੱਟ ਗਿਣਤੀਆਂ ਵਿੱਚ ਮੁਸਲਿਮ ਭਾਈਚਾਰਾ ਹੈ, ਉਸ ਤੋਂ ਬਾਅਦ ਸਿੱਖ ਭਾਈਚਾਰਾ ਆਉਂਦਾ ਹੈ। ਇਹਨਾਂ ਦੋਵਾਂ ਘੱਟ ਗਿਣਤੀਆਂ ਦੇ ਵਾਸਤੇ ਪ੍ਰੋਬਲਮਸ ਕ੍ਰੀਏਟ ਹੋ ਸਕਦੀਆਂ ਨੇ। ਇਸ ਦਾ ਸਿੱਧਾ ਐਗਜ਼ਾਮਪਲ ਪਹਿਲਾਂ ਵੀ ਦਿੱਤਾ ਜਾ ਚੁੱਕਿਆ, ਪਰ ਗੱਲ ਇੱਥੇ ਖੜਦੀ ਹੈ ਕਿ ਹੁਣ ਇਹ ਨੈਰੇਟਿਵ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ ਹੈ ਕਿ ਇਹ ਸਾਰਾ ਫੈਸਲਾ ਇਸ ਕਰਕੇ ਲਿਆ ਗਿਆ ਕਿਉਂਕਿ RSS ਨੂੰ ਖੁਸ਼ ਕੀਤਾ ਜਾਵੇ। ਇਹਦੇ ਬਾਰੇ ਤੁਹਾਡੀ ਕੀ ਰਾਏ? ਆਪਣੇ ਰਾਏ ਕਮੈਂਟਸ ਦੀ ਸੂਰਤ 'ਚ ਦੱਸਣਾ ਨਾ ਭੁੱਲਣਾ ਔਰ ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.